ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sangat Aid UK ਵੱਲੋਂ ਆਪਾਂ ਸ੍ਰੀ ਖਡੂਰ ਸਾਹਿਬ ਜੀ ਪਹੁੰਚੇ ਹਾਂ। ਗੁਰੂ ਸਾਹਿਬ ਕਹਿੰਦੇ ਨੇ ਜੁਗਤ ਨਾਲ ਕੀਤੀ ਹੋਈ ਸੇਵਾ ਜਿਹੜੀ ਉਹ ਪ੍ਰਵਾਨ ਹੋ ਜਾਂਦੀ ਆ। ਹਾਲਾਤ ਆਪਾਂ ਪੰਜਾਬ ਦੇ ਕਾਫੀ ਆਪ ਜੀ ਨਾਲ ਸ਼ੇਅਰ ਕਰ ਚੁੱਕੇ ਹਾਂ, ਪਰ ਜਿਹੜੀ ਸੇਵਾ ਇਸ ਤਰ੍ਹਾਂ ਕੀਤੀ ਜਾਣੀ ਹੈ ਉਹ ਥਾਂ ਪੈ ਜਾਂਦੀ ਹੈ। ਕਈ ਵਾਰੀ ਕੀ ਹੁੰਦਾ ਵਾ, ਜਦੋਂ ਆਪਾਂ ਗਰਾਊਂਡ 'ਤੇ ਸੇਵਾ ਲੈ ਕੇ ਜਾਂਦੇ ਰਹੇ, ਆਪ ਜੀ ਨੇ ਵੀ ਦੇਖਿਆ ਕਿ ਸੰਗਤਾਂ ਜਿਹੜੀਆਂ ਬੇਸਬਰੀਆਂ ਹੋ ਜਾਂਦੀਆਂ ਅਤੇ ਕਈਆਂ ਨੂੰ ਬਹੁਤਾ ਮਿਲ ਜਾਂਦਾ, ਕਿਸੇ ਨੂੰ ਥੋੜ੍ਹਾ, ਅਤੇ ਕੋਈ ਬਿਲਕੁਲ ਹੀ ਰਹਿ ਜਾਂਦਾ। ਇਸ ਵਾਸਤੇ ਇਸ ਤਰ੍ਹਾਂ ਦੀ ਜੁਗਤ ਦੇ ਨਾਲ ਸੇਵਾ ਕਰੀਏ। ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਸ੍ਰੀ ਖਡੂਰ ਸਾਹਿਬ ਜੀ ਵਾਲੇ ਗੱਡੀਆਂ ਤੋਰਨ ਵਾਸਤੇ ਪਹਿਲਾਂ ਅਰਦਾਸ ਹੋਈ ਆ, ਉਸ ਤੋਂ ਬਾਅਦ ਹੁਣ ਗੱਡੀਆਂ ਤੋਰਨ ਵਾਸਤੇ ਸਾਰੀ ਸੰਗਤ ਇਕੱਠੀ ਹੋਈ ਆ। ਬੰਬੇ ਤੋਂ ਸੰਗਤ ਆਈ ਆ, ਬੜੇ ਤਰ੍ਹਾਂ ਦਾ ਸਮਾਨ ਜਿਹੜਾ ਇੱਥੇ ਲੈ ਕੇ ਪਹੁੰਚੀ। ਜਿੱਦਾਂ ਜਿੱਦਾਂ ਵੀਡੀਓ ਵਿੱਚ ਸੰਗਤ ਦੇਖਦੀ ਰਹੀ ਆ ਕਿ ਕਿੱਦਾਂ ਦੀ ਜ਼ਰੂਰਤ ਆ, ਉਸੇ ਤਰ੍ਹਾਂ ਦੀ ਸੇਵਾ ਲੈ ਕੇ ਪਹੁੰਚੇ ਨੇ। ਫੀਡ ਵੀ ਆ, ਨਾਲ ਬਿਸਤਰੇ ਵੀ ਆ, ਹੋਰ ਵੀ ਕਾਫੀ ਜਿਹੜੀਆਂ ਜ਼ਰੂਰਤ ਦਾ ਸਮਾਨ ਲੈ ਕੇ ਪਹੁੰਚੇ ਆ। ਸੋ ਬਾਬਾ ਜੀ ਨੇ ਜੈਕਾਰਿਆਂ ਦੇ ਨਾਲ ਇਹ ਜਿਹੜੀਆਂ ਗੱਡੀਆਂ ਰਵਾਨਾ ਕੀਤੀਆਂ ਨੇ। ਗੁਰਦਾਸਪੁਰ ਜ਼ਿਲ੍ਹੇ ਵਿੱਚ ਹੋਰ ਵੀ ਅਲੱਗ-ਅਲੱਗ ਥਾਵਾਂ 'ਤੇ ਇਹ ਗੱਡੀਆਂ ਜਾਣੀਆਂ ਨੇ।
ਨਾਲ ਹੀ ਰਹਿਣਾ ਉਹਨਾਂ ਨੇ ਜਦੋਂ ਮਰਜ਼ੀ ਘੇਰ।
ਮਹਾਰਾਸ਼ਟਰਾ ਸਿੱਖ ਐਸੋਸੀਏਸ਼ਨ ਮੁੰਬਈ ਅਤੇ ਨਵੀਂ ਮੁੰਬਈ ਦੀਆਂ ਸਮੂਹ ਸੰਗਤਾਂ ਵੱਲੋਂ ਨਿਸ਼ਾਨੇ ਸਿੱਖੀ ਸ੍ਰੀ ਖਡੂਰ ਸਾਹਿਬ ਜੀ ਵਿਖੇ ਪਹੁੰਚ ਕੇ ਅੱਜ ਇਹ ਸੇਵਾ ਜਿਹੜੀ ਆ ਇੱਥੋਂ ਸ਼ੁਰੂ ਕੀਤੀ ਹੋਈ। ਪਸ਼ੂਆਂ ਦਾ ਚਾਰਾ, ਡੀਜ਼ਲ, ਕਣਕ ਦਾ ਬੀਜ, ਖਾਦ, ਕੱਪੜੇ, ਕੰਬਲ ਅਤੇ ਬਰਤਨਾਂ ਦੀ ਸੇਵਾ ਇਹ ਲੈ ਕੇ ਸਾਰੇ ਪਰਿਵਾਰ ਇੱਥੇ ਪਹੁੰਚੇ ਨੇ। ਸੋ ਮਹਾਂਪੁਰਖ ਬਾਬਾ ਸੇਵਾ ਸਿੰਘ ਜੀ ਗੱਡੀਆਂ ਤੋਰਦੇ ਪਏ ਨੇ। ਸੋ ਬਾਬਾ ਜੀ, ਇਹ ਕਿਹੜੇ ਕਿਹੜੇ ਇਲਾਕੇ 'ਚ ਸੰਗਤਾਂ ਨੂੰ ਆਪਾਂ ਗੱਡੀਆਂ ਜਿਹੜੀਆਂ ਇਹ ਰਸਦਾ ਪਹੁੰਚਾਉਣੀਆਂ, ਕਿੱਥੇ ਕਿੱਥੇ ਜਾ ਰਹੀਆਂ?
ਹਾਂ, ਇਹ ਅੱਜ ਤਾਂ Dera Baba Nanak ਤੇ ਇੱਧਰ ਆਪਣੇ ਅਜਨਾਲੇ ਸਾਈਡ ਤੇ, ਤੇ ਕੱਲ੍ਹ ਨੂੰ ਉੱਥੇ ਆਪਣੇ ਤਰਨਤਾਰਨ ਦੇ ਲਾਗੇ ਸਭਰਾਵਾਂ ਤੇ ਫਿਰੋਜ਼ਪੁਰ ਦੇ ਜਿਹੜਾ ਸਾਨੀ ਵਾਲਾ ਬਾਰਡਰ ਉਹਦੇ ਲਾਗੇ ਲੈ ਕੇ ਚਾਰ ਪੜਾਅ ਕੀ ਕਵਰ ਕਰਨੇ।
ਤੇ ਵਧੀਆ ਤਰ੍ਹਾਂ ਸੇਵਾ ਪਹੁੰਚ ਜਾਂਦੀ। ਜਿਹੜਾ ਕਿਣਕਾ ਕਿਣਕਾ ਸੰਗਤ ਨੇ ਦਿੱਤਾ ਹੁੰਦਾ ਨਾ, ਉਹ ਜਾ ਕੇ ਘਰੇ ਕਿਸੇ ਨੂੰ ਦੇਵਾਂਗੇ, ਉਹਦੇ ਆਪਣਾ ਵੀ ਸਕੂਨ ਹੁੰਦਾ ਤੇ ਸਾਡੀ ਮਨ ਨੂੰ ਵੀ ਸ਼ਾਂਤੀ ਆਉਂਦੀ ਵੀ ਸਾਡੀ ਜਗ੍ਹਾ ਜਿਹੜੀ ਚੀਜ਼ ਆ ਉਹ ਸਹੀ ਜਗ੍ਹਾ ਪਹੁੰਚੀ ਆ। ਪਿਛਲੀ ਵਾਰੀ 19 ਵਿੱਚ ਵੀ ਬਾਬਾ ਜੀ ਨੇ ਇਸੇ ਤਰ੍ਹਾਂ ਹੀ ਜਿਹੜੀਆਂ ਗੱਡੀਆਂ ਤੋਰੀਆਂ ਸੀਗੀਆਂ ਜਾਣੀਆਂ ਚਾਲ ਵੇਲੇ ਆਪ ਜੀ ਨੇ ਦੇਖਿਆ ਸੰਗਤ ਨੇ ਕਿੱਦਾਂ ਸੇਵਾ ਕੀਤੀ ਸੀ। ਪਸ਼ੂ ਗਿਣ ਕੇ ਕਿੰਨੇ ਘਰ 'ਚ ਪਸ਼ੂ ਨੇ, ਇਕੱਲੇ ਇਕੱਲੇ ਨੂੰ ਜਾ ਕੇ ਉਹਦਾ ਆਧਾਰ ਕਾਰਡ ਦੇ ਕੇ ਜਿਹੜੀ ਸੇਵਾ ਕੀਤੀ ਸੀਗੀ। ਸਭ ਨੂੰ ਵੱਡੀ ਆ ਮਹਾਰਾਜ ਬਾਬਾ ਜੀ ਦੀ ਦੇਣ ਹੈ ਜਿਹੜੀ ਹੈ ਨਾ ਨਿਸ਼ਾਨੇ ਸਿੱਖੀ।
ਬੜਾ ਸੋਹਣੀ ਪਨੀਰੀ ਬਾਬਾ ਜੀ ਨੇ ਤਿਆਰ ਕੀਤੀ ਕਿ ਸੁਲਝੇ ਹੋਏ ਬੱਚੇ ਹਰੇਕ ਚੀਜ਼ ਨੂੰ ਦੇਖ ਕੇ ਪਰਖ ਕੇ ਜਿਹੜੇ ਸੇਵਾ ਕਰਦੇ ਪਏ ਨੇ ਕਿ ਚੀਜ਼ ਟਿਕਾਣੇ ਲੱਗ ਜਾਵੇ। ਸੋ ਅਸੀਂ ਨਾਲ ਜਾਵਾਂਗੇ ਅੱਜ ਤੇ ਆਪ ਸੰਗਤ ਸਾਡੇ ਨਾਲ ਬਣੇ ਰਹੋ, ਸ਼ੇਅਰ ਵੀ ਜ਼ਰੂਰ ਕਰਿਓ। ਭਾਈ ਸਾਹਿਬ ਸਾਡੇ ਨਾਲ ਨੇ, ਬੰਬੇ ਤੋਂ ਇੱਥੇ ਪਹੁੰਚੇ ਹੋਏ ਨੇ। ਸਭ ਨੂੰ ਪਹਿਲਾਂ ਤੇ ਆਪ ਜੀ ਨੂੰ ਫਤਿਹ ਅਰਜ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਛਾ ਲੱਗਾ, ਬੜੀ ਦੂਰ ਤੋਂ ਬੜਾ ਲੰਬਾ ਸਫ਼ਰ ਕਰਕੇ ਆਪ ਜੀ ਇੱਥੇ ਪੰਜਾਬ ਦੇ ਵਿੱਚ ਧਰਤੀ ਤੇ ਪਹੁੰਚੇ ਹੋ।
ਧੰਨਵਾਦ ਕਰਨਾ ਚਾਹਾਂਗਾ ਤੁਹਾਡਾ Sangat Aid UK ਦਾ ਕਿ ਬਹੁਤ ਵੱਡਾ ਉਪਰਾਲਾ ਤੁਸੀਂ ਵੀ ਕਰ ਰਹੇ ਹੋ ਤੇ ਅਸੀਂ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਿਆ। ਮੁੰਬਈ ਦੀ, ਨਵੀਂ ਮੁੰਬਈ ਦੀ ਸੰਗਤਾਂ ਨੇ ਮਹਾਰਾਸ਼ਟਰਾ ਸਿੱਖ ਐਸੋਸੀਏਸ਼ਨ ਦੇ ਉਪਰਾਲੇ ਦੇ ਨਾਲ ਅਸੀਂ ਇੱਕ ਮੀਟਿੰਗ ਸੱਦੀ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸਾਰੇ ਹੀ ਵੀਰਾਂ ਨੇ ਦਸਵੰਧ ਕੱਢਿਆ ਤੇ ਅਸੀਂ ਬਹੁਤ ਛੋਟੀ ਜਿਹੀ ਰਾਸ਼ੀ, 1 ਕਰੋੜ ਤੋਂ ਉੱਪਰ ਦੀ ਰਾਸ਼ੀ ਇੱਥੇ ਭੇਜੀ ਹੈ, ਜਿਹਦੇ 'ਚ ਕਿ ਬਾਬਾ ਜੀ ਪਦਮ ਸ਼੍ਰੀ ਸੰਤ ਬਾਬਾ ਸੇਵਾ ਸਿੰਘ ਜੀ ਨਾਲ ਅਸੀਂ ਸਲਾਹ ਮਸ਼ਵਰਾ ਕੀਤਾ, ਉਹਨਾਂ ਦਾ ਮਾਰਗਦਰਸ਼ਨ ਲਿਆ ਤੇ ਉਹਨਾਂ ਨੂੰ ਕਿਹਾ ਕਿ ਸਾਨੂੰ ਆਸ਼ੀਰਵਾਦ ਦਿਓ ਕਿ ਜਿਹੜੀ ਰਿਲੀਫ ਮਟੀਰੀਅਲ ਹੈ ਸਹੀ ਜਗ੍ਹਾ ਤੇ ਜਾ ਕੇ ਲੱਗੇ, ਇਹਦਾ ਦੁਰਉਪਯੋਗ ਨਾ ਹੋਵੇ। ਤੇ ਅੱਜ ਸਾਨੂੰ ਖੁਸ਼ੀ ਹੈ ਕਿ ਇੱਥੋਂ ਬਹੁਤ ਵੱਡਾ ਕਾਫਲਾ ਅਸੀਂ ਜਿਹੜਾ ਰਿਲੀਫ ਮਟੀਰੀਅਲ ਦਾ ਤੋਰਿਆ ਹੈ, ਜਿਹੜਾ ਤੁਸੀਂ ਕਿ ਮੇਰੇ ਖਿਆਲ ਕਵਰੇਜ ਲਾਈਵ ਕਰ ਰਹੇ ਹੋ, ਜਿਹਦੇ 'ਚ ਕਿ ਡੀਜ਼ਲ ਬੜੀ ਮਾਤਰਾ ਲੋੜਵੰਦ ਕਿਸਾਨਾਂ ਨੂੰ ਦਿੱਤਾ ਜਾਊਗਾ, ਚਾਰਾ, ਬੀਜ, ਪੈਸਟੀਸਾਈਡਸ ਤੇ ਇੱਕ ਸਪੈਸ਼ਲਾਈਜ਼ਡ ਕਿੱਟ ਬਣੀ ਹੋਈ ਆ ਜਿਹਦੇ 'ਚ ਕਿ ਗੱਦੇ, ਬਲੈਂਕਟ, ਬੈੱਡ ਸ਼ੀਟ, 2 ਪਿੱਲੋ ਵੂਲਨ, ਲੋਈ, ਸ਼ਾਲ ਤੇ ਘਰ ਦੇ ਬਰਤਨ। ਇਹ ਸੰਗਤਾਂ ਆਪ ਇੱਥੇ ਪਹੁੰਚੀਆਂ ਹਨ ਤੇ ਜਾ ਕੇ ਅਸੀਂ ਪੀੜਤ ਪਰਿਵਾਰਾਂ ਦੇ ਨਾਲ ਆਪਣਾ ਉਹਨਾਂ ਦਾ ਜਾ ਕੇ ਪਹੁੰਚਾਂਗੇ, Aid ਉਹਨਾਂ ਨੂੰ ਆਪਣੇ ਹੱਥੋਂ ਪਹੁੰਚਾਵਾਂਗੇ। ਤੇ ਕੱਲ੍ਹ 2 ਤਰੀਕ ਦੁਸਹਿਰਾ ਹੈ ਤੇ ਮੁੰਬਈ ਤੇ ਨਵੀਂ ਮੁੰਬਈ ਦੀ ਸੰਗਤਾਂ ਨੇ ਸੋਚਿਆ ਕਿ ਦੁਸਹਿਰਾ ਅਸੀਂ ਘਰ ਬਹਿ ਕੇ ਨਹੀਂ ਮਨਾਉਣਾ, ਬਲਕਿ ਉਹਨਾਂ ਦੇ ਪਰਿਵਾਰਾਂ ਦੇ ਨਾਲ ਜਾ ਕੇ ਉਹਨਾਂ ਦੇ ਵਿੱਚ ਬਹਿ ਕੇ ਮਨਾਉਣਾ ਹੈ, ਕਿਉਂਕਿ ਜਦੋਂ ਕਿਸਾਨ ਅੰਦੋਲਨ ਹੋਇਆ ਸੀ ਉਦੋਂ ਵੀ ਅਸੀਂ ਨਵਾਂ ਸਾਲ ਕਿਸਾਨਾਂ ਨਾਲ ਮਨਾਇਆ ਸੀ। ਇੱਦਾਂ ਜਦੋਂ ਸਾਡੇ ਮਰਾਠਵਾੜਾ ਨਾਂਦੇੜ ਦੇ ਪਾਸੇ ਬਹੁਤ ਵੱਡਾ ਸੁੱਕਾ ਪਿਆ ਸੀ, ਅਸੀਂ ਦੀਵਾਲੀ ਉਹ ਪਰਿਵਾਰਾਂ ਨਾਲ ਮਨਾਈ ਸੀ। ਤੇ ਮਾਨਵਤਾ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਜਿਹੜੇ ਗੁਰੂਆਂ ਦੀ ਆਸ਼ੀਰਵਾਦ ਹੈ ਸਾਨੂੰ, ਅਸੀਂ ਇਹ ਸੇਵਾ ਕਰ ਰਹੇ ਹਾਂ ਜਿੰਨੀ ਜੋਗੇ ਹੈਗੇ ਹਾਂ। ਤੇ ਅੱਗੇ ਵੀ ਜਦੋਂ ਤਾਈਂ ਪੰਜਾਬ ਮੁੜ ਆਪਣੇ ਪੈਰਾਂ ਤੇ ਖੜ੍ਹਾ ਹੋ ਚੁੱਕਿਆ ਹੈ, ਜੇ ਅੱਗੇ ਵੀ ਇਹ ਸੇਵਾ ਨਿਯੰਤਰਣ ਚਾਲੂ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਵੀ ਤਿਆਰੀ ਰੱਖੋ ਕਿਉਂਕਿ ਬਹੁਤ ਸਾਰੇ ਬੀਜ ਦੀ ਲੋੜ ਪੈਣੀ ਆ, ਅੱਗੇ ਸਰਦੀਆਂ ਦੇ ਸਮਾਨ ਦੀ ਲੋੜ ਪੈਣੀ ਆ। ਬੰਬੇ ਸੰਗਤ ਵੀ ਇਹ ਸੇਵਾ ਕਰਦੀ ਪਈ ਆ। ਸੋ Sangat Aid ਦੇ ਨਾਲ ਜੁੜੀਆਂ ਸਾਰੀਆਂ ਸੰਗਤਾਂ ਨੂੰ ਵੀ ਬੇਨਤੀ ਆ, ਤੁਸੀਂ ਇਹਨਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਸੇਵਾ ਜ਼ਰੂਰ ਭੇਜਿਓ। ਪੰਜਾਬ ਵਾਸਤੇ ਬੀਜ ਦੀ ਬਹੁਤ ਜ਼ਿਆਦਾ ਲੋੜ ਆ, ਇੱਧਰ ਬਿਜਾਈ ਦਾ ਜਿਹੜਾ ਸਮਾਂ ਹੋਇਆ ਪਿਆ ਵਾ ਤੇ ਜਲਦੀ ਜਿਹੜੀ ਸੇਵਾ ਹੋ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਅਸੀਂ ਸ੍ਰੀ ਖਡੂਰ ਸਾਹਿਬ ਦੀ ਧਰਤੀ ਤੇ ਖੜ੍ਹੇ ਹਾਂ, ਜਿਸ ਖਡੂਰ ਸਾਹਿਬ ਦੀ ਧਰਤੀ ਨੂੰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਨੇ ਆਪਣੇ ਚਰਨਾਂ ਦੀ ਛੋਹ ਦੇ ਕੇ ਭਾਗ ਲਾਏ ਨੇ।
10 ਗੁਰੂ ਸਾਹਿਬਾਨ ਜੀ ਦੇ ਵਿੱਚੋਂ 8 ਗੁਰੂ ਸਾਹਿਬਾਨ ਜੀ ਨੇ ਆਪਣੇ ਚਰਨਾਂ ਦੀ ਛੋਹ ਇਸ ਧਰਤੀ ਨੂੰ ਦੇ ਕੇ ਭਾਗਾਂ ਵਾਲੀ ਬਣਾਇਆ ਹੈ। ਔਰ ਮਾਣ ਹੈ ਇਸ ਨਗਰ ਨੂੰ ਕਿ ਇਸ ਨਗਰ ਦਾ ਨਾਮ ਗੁਰੂ ਕੀ ਬਾਣੀ ਵਿੱਚ ਦਰਜ ਹੈ, ਫੇਰ ਵਸਾਇਆ ਫੇਰੋ ਆਣ ਸਤਿਗੁਰੂ ਖਡੂਰ। ਦੋ ਵਾਰੀ ਇਹ ਪੰਕਤੀ ਗੁਰੂ ਕੀ ਬਾਣੀ ਵਿੱਚ ਆਉਂਦੀ ਹੈ, ਬਾਬਾ ਬਲਵੰਡ ਰਾਏ, ਬਾਬਾ ਸੱਤਾ ਜੀ ਦੀ ਵਾਰ ਦੇ ਵਿੱਚ। ਸੋ ਇਹ ਬੜੀ ਭਾਗਾਂ ਭਰੀ ਧਰਤੀ ਹੈ, ਬੜੇ ਮਹਾਨ ਗੁਰਸਿੱਖਾਂ ਨੇ ਇਸ ਧਰਤੀ ਤੇ ਆਪਣੇ ਚਰਨ ਪਾਏ ਨੇ। ਸੋ ਅੱਜ ਇਸ ਖਡੂਰ ਸਾਹਿਬ ਦੀ ਧਰਤੀ ਤੋਂ ਨਿਸ਼ਾਨੇ ਸਿੱਖੀ ਕਾਰ ਸੇਵਾ ਖਡੂਰ ਸਾਹਿਬ ਜੀ ਦੇ ਸਹਿਯੋਗ ਦੇ ਨਾਲ ਨਵੀਂ ਤੇ ਪੁਰਾਣੀ ਮੁੰਬਈ ਦੀਆਂ ਸੰਗਤਾਂ ਵੱਲੋਂ ਜੋ ਪਿਛਲੇ ਦਿਨੀ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਉਹਨਾਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੀਆਂ ਸੰਗਤਾਂ ਦੀ ਸਹਾਇਤਾ ਵਾਸਤੇ ਜੋ ਘਰ ਦੀਆਂ ਲੋੜੀਂਦੀਆਂ ਵਸਤੂਆਂ ਨੇ, ਖੇਤੀਬਾੜੀ ਦੇ ਵਾਸਤੇ ਲੋੜੀਂਦੀਆਂ ਵਸਤੂਆਂ ਨੇ, ਡੀਜ਼ਲ ਚਾਹੀਦਾ ਹੈ, ਬਿਸਤਰੇ ਤੇ ਆਦਿਕ ਭਾਂਡੇ, ਦਵਾਈਆਂ, ਬਹੁਤ ਸਾਰੀਆਂ ਸੇਵਾਵਾਂ ਨੇ, ਗਿਣੀਆਂ ਨਹੀਂ ਜਾ ਸਕਦੀਆਂ। ਅੱਜ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਦੀ ਰਹਿਨੁਮਾਈ ਹੇਠ ਉਹਨਾਂ ਦੇ ਦੱਸੇ ਤਰੀਕੇ ਮੁਤਾਬਕ ਸੰਗਤਾਂ ਦੇ ਕੋਲ ਇਹ ਸੇਵਾ ਪਹੁੰਚਾਉਣ ਵਾਸਤੇ ਯਤਨ ਕੀਤਾ ਗਿਆ ਹੈ ਔਰ ਇਹ ਕੋਸ਼ਿਸ਼ ਕੀਤੀ ਗਈ ਹੈ ਵੀ ਇਹ ਜੋ ਵਸਤੂਆਂ ਅੱਜ ਉੱਥੇ ਲੈ ਕੇ ਜਾ ਰਹੇ ਨੇ, ਇਹ ਲੋੜਵੰਦਾਂ ਤੱਕ ਹੀ ਪਹੁੰਚਣ, ਕਿਉਂਕਿ ਪਿਛਲੇ ਦਿਨੀ ਕੁਝ ਇਹੋ ਜਿਹੀਆਂ ਖਬਰਾਂ ਆਈਆਂ ਵੀ ਕੁਝ ਜਿਨ੍ਹਾਂ ਨੂੰ ਲੋੜ ਵੀ ਨਹੀਂ, ਉਹ ਵੀ ਆ ਕਰਕੇ ਵਸਤੂਆਂ ਇਕੱਠੀਆਂ ਕਰਕੇ ਆਪਣੇ ਘਰਾਂ ਨੂੰ ਲੈ ਤੁਰੇ। ਸੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਲੋਕ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਕਾਰਜ ਨਾ ਕਰਨ। ਜਿਹੜੇ ਲੋੜਵੰਦ ਨੇ, ਇਹ ਵਸਤੂਆਂ ਉਹਨਾਂ ਵਾਸਤੇ ਸੰਗਤਾਂ ਨੇ ਭੇਜੀਆਂ ਨੇ ਤੇ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਇਹ ਜ਼ਰੂਰੀ ਧਿਆਨ ਰੱਖਣਾ ਚਾਹੀਦਾ ਹੈ, ਜਿਹੜੇ ਲੋੜਵੰਦ ਨੇ ਉਹਨਾਂ ਤੱਕ ਇਹ ਸਾਰੀਆਂ ਵਸਤੂਆਂ ਜਾਣ ਤਾਂ ਕਿ ਉਹਨਾਂ ਦੀਆਂ ਲੋੜਾਂ ਪੂਰੀਆਂ ਹੋਣ, ਉਹ ਦੁਬਾਰਾ ਤੋਂ ਆਪਣੀ ਜਗ੍ਹਾ ਤੇ ਸਥਿਰ ਹੋ ਸਕਣ। ਕਿਉਂਕਿ ਗੁਰੂ ਕੀ ਬਾਣੀ ਦਾ ਬਚਨ ਹੈ, ਅਕਲੀ ਸਾਹਿਬ ਸੇਵੀਏ, ਅਕਲੀ ਕੀਚੈ ਦਾਨ, ਅਕਲੀ ਪੜ੍ਹ ਕੇ ਬੁਝੀਏ, ਅਕਲੀ ਪਾਈਏ ਮਾਨ। ਸੋ ਗੁਰੂ ਕੀ ਬਾਣੀ ਦਾ ਆਸਰਾ ਲੈ ਕੇ ਸਾਨੂੰ ਇਹ ਸੇਵਾਵਾਂ ਬੜੇ ਸਿਆਣੇ ਬਣ ਕੇ ਚੜ੍ਹਦੀ ਕਲਾ ਦੇ ਨਾਲ ਅੱਗੇ ਵੱਧ ਕੇ ਕਰਨੀਆਂ ਚਾਹੀਦੀਆਂ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਆਪ ਜੀ ਜਿਨ੍ਹਾਂ ਨੂੰ ਲੋੜ ਹੈ ਉਹ ਅੱਗੇ ਆਓ, ਸੇਵਾ ਦੇ ਵਿੱਚ ਹਿੱਸਾ ਪਾਓ, ਸੇਵਾ ਲਓ ਜਿੰਨੀ ਤੁਹਾਡੀ ਲੋੜ ਹੈ। ਐਵੇਂ ਆਪਣਾ ਘਰਾਂ ਵਿੱਚ ਸਮਾਨ ਆਪਾਂ ਇਕੱਠਾ ਨਾ ਕਰੀਏ, ਜਿੱਥੋਂ ਤੱਕ ਵੀ ਹੋ ਸਕੇ ਲੋੜਵੰਦਾਂ ਤੱਕ ਇਸ ਸਾਜੋ ਸਮਾਨ ਨੂੰ ਪਹੁੰਚਾਈਏ ਤਾਂ ਕਿ ਉਹਨਾਂ ਦਾ ਸਹਿਯੋਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਮਹਾਂਪੁਰਖਾਂ ਵੱਲੋਂ ਜਿਹੜੇ ਖੇਤ ਆ ਉਹਦੀ ਬਿਜਾਈ ਵਾਸਤੇ, ਉਪਜਾਊ ਬਣਾਉਣ ਵਾਸਤੇ ਸੇਵਾ ਚੱਲਦੀ ਪਈ ਆ ਤੇ ਪਿੰਡਾਂ ਵਿੱਚੋਂ ਟਰੈਕਟਰ ਜਿਹੜੇ ਸੇਵਾ ਵਾਸਤੇ ਆਉਂਦੇ ਪਏ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀਓ। ਆਪ ਜੀਆਂ ਦੇ ਚਰਨ ਸੇਵਕ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੀ ਕਾਰ ਸੇਵਾ ਦੇ ਮੁਤਾਬਕ ਉਹਨਾਂ ਦੇ ਸੇਵਾਦਾਰ ਬੰਬੇ ਤੋਂ ਆਣ ਕੇ ਤੇਲ ਦੀ ਸੇਵਾ ਕਿਸਾਨਾਂ ਦੀ ਕਰ ਰਹੇ ਨੇ। ਅੱਜ ਨਗਰ ਕਾਲਾਂ ਵਾਲੀ ਪਿੰਡ ਜੌੜੀਆਂ ਕਲਾਂ ਦੀ ਸੰਗਤ ਟਰੈਕਟਰ ਲੈ ਕੇ ਆਈ ਆ, ਤੇਲ ਪਵਾ ਰਹੇ ਨੇ। ਕੋਟਨ ਕੋਟਨ ਧੰਨਵਾਦ ਹੈ, ਸ਼ੁਕਰਾਨਾ ਹੈ ਗੁਰੂ ਨਾਨਕ ਪਾਤਸ਼ਾਹ ਤੇਰੇ ਸੇਵਕਾਂ ਦਾ। ਕਿਰਪਾ ਕਰਿਓ, ਪਰਿਵਾਰਾਂ ਦੀ ਚੜ੍ਹਦੀ ਕਲਾ, ਤੰਦਰੁਸਤੀ ਦੀਆਂ ਦਾਤਾਂ, ਨਾਮ ਦੀਆਂ ਦਾਤਾਂ, ਖੁਸ਼ੀਆਂ ਦੀਆਂ ਦਾਤਾਂ ਦੇ ਕੇ ਨਿਹਾਲ ਕਰੇ। ਇਸੇ ਤਰ੍ਹਾਂ ਸੇਵਾ ਕਰਦੇ ਰਹਿਣਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ।
ਬੰਬੇ ਤੋਂ ਸੰਗਤਾਂ ਜਿਹੜੇ ਸਮਾਨ ਲੈ ਕੇ ਆਈਆਂ ਨੇ, ਰਸਤੇ ਵਿੱਚ ਆਪਾਂ Dera Baba Nanak ਪਹੁੰਚ ਗਏ ਆ। ਉੱਥੇ ਜਿਹੜੇ ਟਰੈਕਟਰਾਂ ਨੇ ਸੇਵਾ ਕਰਨੀ ਆ ਖੇਤਾਂ ਵਿੱਚ ਜਿਹੜੀ ਉਪਜਾਊ ਜ਼ਮੀਨ ਬਣਾਉਣ ਵਾਸਤੇ, ਉਹਨਾਂ ਨੂੰ ਤੇਲ ਜਿਹੜਾ ਪਵਾ ਕੇ ਬੰਬੇ ਦੀ ਸੰਗਤ ਵੱਲੋਂ ਦਿੱਤਾ ਜਾ ਰਿਹਾ। ਬਾਬਾ ਜੀ, ਇਹ ਕਿਹੜੇ ਕਿਹੜੇ ਪਿੰਡ ਦੇ ਟਰੈਕਟਰ ਆਏ, ਕਿੰਨੇ ਟਰੈਕਟਰਾਂ ਨੂੰ ਅੱਜ ਆਪਾਂ ਡੀਜ਼ਲ ਪਵਾ ਕੇ ਦੇਣਾ?
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਜੌੜੀਆਂ ਕਲਾਂ ਦੇ, ਕਾਲਾਂ ਵਾਲੀ ਦੇ, ਨਿੱਕੀਆਂ ਜੌੜੀਆਂ ਦੇ, ਪਿੰਡ ਮੇਤਲਿਆਂ ਦੇ ਟਰੈਕਟਰ ਆ ਤੇ ਇਹਨਾਂ ਨੂੰ ਅਸੀਂ ਤੇਲ ਜਿਹੜਾ ਵਾਹੀ ਵਾਸਤੇ, ਕਣਕ ਵਾਸਤੇ, ਬੀਜਣ ਵਾਸਤੇ ਤੇਲ ਪਾ ਕੇ ਦੇਣ ਡਏ ਆ ਇਹਨਾਂ ਨੂੰ। 50-60 ਟਰੈਕਟਰ ਜਿਹੜੇ ਨਾਂ ਅਸੀਂ ਲਿਖੇ ਆ ਉਹ ਪਾਵਾਂਗੇ, ਜਿਹੜੇ ਬਾਕੀ ਆਉਣ ਡੇ ਆ ਉਹਨਾਂ ਨੂੰ ਹੋਰ ਅਸੀਂ ਪਾ ਕੇ ਦੇਈ ਜਾਵਾਂਗੇ।
ਸੋ ਨਾਲ ਨਾਲ ਟਰੈਕਟਰ ਜਿਹੜੇ ਆਈ ਜਾਂਦੇ ਆ, ਇੱਥੇ ਡਿਊਟੀ ਲੱਗੀ ਸੇਵਾਦਾਰਾਂ ਦੀ, ਉਹਨਾਂ ਦੇ ਨਾਮ ਲਿਖੇ ਜਾ ਰਹੇ ਆ, ਜਿਹੜੇ ਜਿਹੜੇ ਸੇਵਾ ਕਰਦੇ ਪਏ ਉਹਨਾਂ ਨੂੰ ਤੇਲ ਪਵਾ ਕੇ ਜਿਹੜਾ ਦਿੱਤਾ ਜਾ ਰਿਹਾ। ਸੋ ਇਹਦੀ ਜਿਹੜੀ ਸਾਰੀ ਸੇਵਾ, ਮਾਇਆ ਦੀ ਜਿਹੜੀ ਸੇਵਾ ਵਾ, ਉਹ ਬੰਬੇ ਦੀ ਸੰਗਤ ਵੱਲੋਂ ਕੀਤੀ ਜਾਣੀ ਆ ਤੇ ਟਰੈਕਟਰਾਂ ਦੇ ਵਿੱਚ ਡੀਜ਼ਲ ਪਵਾ ਕੇ ਤੇ ਉਹ ਸੇਵਾ ਕਰਦੇ ਪਏ ਨੇ। ਸੋ ਇੱਥੇ ਟਰੈਕਟਰਾਂ ਵਿੱਚ ਡੀਜ਼ਲ ਪਾਉਣ ਦੀ ਸੇਵਾ ਜਿਹੜੀ ਚੱਲਦੀ ਪਈ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਦਿੱਲੀ ਤੋਂ ਚੱਲ ਕੇ Dera Baba Nanak ਪਹੁੰਚੇ ਆ, ਜਿੱਥੇ ਕਿ ਪਿੱਛੇ ਜਿਹੜੇ ਫਲੱਡ ਆਏ ਨੇ ਉਹਨਾਂ ਦੀ ਮਾਰ ਇਸ ਏਰੀਏ 'ਚ ਬਹੁਤ ਜ਼ਿਆਦਾ ਸੀ ਔਰ ਇਹ ਉਹ ਲੋਕ ਨੇ, ਉਹਨਾਂ ਨੂੰ ਮਾਰ ਪਈ ਹੈ ਜਿਨ੍ਹਾਂ ਨੇ ਕਿ ਹਮੇਸ਼ਾ ਦੂਸਰਿਆਂ ਦੀ ਮਦਦ ਕੀਤੀ ਹੈ। ਦੇਸ਼ ਵਿਦੇਸ਼ ਜਿੱਥੇ ਵੀ ਕੋਈ ਔਕੜ ਆਈ, ਇਹ ਲੋਕ, ਇਹ ਕੌਮ ਸਭ ਤੋਂ ਅੱਗੇ ਸੀ। ਸਾਡੇ ਵੀ ਇਹੋ ਹੀ ਵਿਚਾਰ ਹੋਇਆ, ਸਾਡਾ ਦਿੱਲੀ ਭਾਈਚਾਰਾ ਜਿਹੜਾ ਹੈ, ਮੈਂ ਜਨਕਪੁਰੀ ਚੰਦਰ ਨਗਰ ਤੋਂ ਤੇ ਮੇਰੇ ਨਾਲ ਭਾਈ ਸਾਹਿਬ ਨੇ ਸਾਡੇ ਨਾਰੰਗ ਕਲੋਨੀ ਤੋਂ, ਅਸੀਂ ਆਪਣੇ ਗਰੁੱਪ 'ਚ ਪਾਇਆ ਕਿ ਅਸੀਂ ਫਲੱਡ ਤੇ ਉੱਥੇ ਜਾ ਕੇ ਉਹਨਾਂ ਦੀ ਮਦਦ ਕਰਨਾ ਚਾਹੁੰਦੇ ਹਾਂ। ਸਾਡੇ ਕੋਲ ਕਾਫੀ ਫੰਡ ਇਕੱਠਾ ਹੋਇਆ, ਜਿਹੜਾ ਕਿ ਅਸੀਂ ਬੜਾ ਸੋਚ ਸਮਝ ਕੇ ਬਾਬਾ ਸੇਵਾ ਸਿੰਘ ਜੀ ਦੇ ਥਰੂ ਕਿ ਸਾਡਾ ਜਿਹੜਾ ਦਸਵੰਧ ਹੈ, ਜਿਹੜਾ ਲੋਕਾਂ ਨੇ ਆਪਣੀ ਮਿਹਨਤ ਦਾ ਪੈਸਾ ਦਿੱਤਾ, ਉਹ ਇਹਨਾਂ ਲੋਕਾਂ ਦੇ ਕੋਲ ਪਹੁੰਚ ਸਕੇ। ਉਸ ਚੱਕਰ 'ਚ ਅੱਜ ਅਸੀਂ ਦਿੱਲੀਓਂ ਚੱਲ ਕੇ ਇੱਥੇ ਆਏ ਹਾਂ। ਪਹਿਲੋਂ ਬਾਬਾ ਸਾਹਿਬ ਜੀ ਕੋਲ ਗਏ ਖਡੂਰ ਸਾਹਿਬ, ਉੱਥੋਂ ਅਸੀਂ ਹੁਣ Dera Baba Nanak ਆ। ਸਾਡੀ ਇਹੋ ਹੀ ਬਾਬਾ ਜੀ ਅੱਗੇ, ਗੁਰੂ ਨਾਨਕ ਅੱਗੇ ਇਹੋ ਹੀ ਪ੍ਰਾਰਥਨਾ ਹੈ ਕਿ ਇਹਨਾਂ ਲੋਕਾਂ ਨੂੰ ਦੁਬਾਰਾ ਪਹਿਲੇ ਵਾਂਗੂ ਹੀ ਕਰੇ, ਇਹਨਾਂ ਦੇ ਜਿਹੜੇ ਦੁੱਖ ਦਰਦ ਨੇ ਉਹ ਵੀ ਦੂਰ ਹੋਣ, ਜੋ ਨੁਕਸਾਨ ਹੋਇਆ ਉਹਦੀ ਵੀ ਪੂਰਤੀ ਬਾਬਾ ਜੀ ਕਰਨ, ਕਿਉਂਕਿ ਇਹ ਕੌਮ ਹਮੇਸ਼ਾ ਚੜ੍ਹਦੀ ਕਲਾ 'ਚ ਰਹੀ ਹੈ, ਅੱਜ ਵੀ ਉਹ ਚੜ੍ਹਦੀ ਕਲਾ। ਸਾਨੂੰ ਖੁਸ਼ੀ ਇਹ ਹੈ ਕਿ ਅੱਜ ਵੀ ਇੱਥੇ ਕੋਈ ਮੰਗ ਨਹੀਂ ਰਿਹਾ, ਸਾਨੂੰ ਆਪ ਦੇਣਾ ਪੈ ਰਿਹਾ, ਉਹਨਾਂ ਨੂੰ ਸਮਝਾ ਕੇ ਦੇਣਾ ਪੈ ਰਿਹਾ ਕਿ ਤੁਸੀਂ ਸਾਰਿਆਂ ਦੀ ਸੇਵਾ ਕਰਦੇ ਹੋ, ਅਸੀਂ ਇਸ ਕਰਕੇ ਤੁਹਾਡੇ ਕੋਲ ਆਏ ਹਾਂ, ਤੁਹਾਡੇ ਉੱਤੇ ਕੋਈ ਨਹੀਂ। ਔਰ ਉਹ ਲੋਕ ਅੱਜ ਵੀ ਪੂਰੇ ਬੁਲੰਦ ਹੌਸਲੇ ਨਾਲ ਚੜ੍ਹਦੀ ਕਲਾ 'ਚ ਨੇ। ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਗੁਰਦੁਆਰਾ ਕਮੇਟੀ ਵੱਲੋਂ, ਦਿੱਲੀ ਟਰਾਂਸਪੋਰਟ ਐਸੋਸੀਏਸ਼ਨ ਵੱਲੋਂ, ਆਲ ਇੰਡੀਆ ਮੋਟਰ ਟਰਾਂਸਪੋਰਟ ਵੱਲੋਂ ਮੈਂ ਇਹਨਾਂ ਲੋਕਾਂ ਵਾਸਤੇ ਇੱਕ ਵਾਰ ਫੇਰ ਗੁਰੂ ਮਹਾਰਾਜ ਕੋਲ ਅਰਦਾਸ ਕਰਾਂਗਾ ਕਿ ਗੁਰੂ ਮਹਾਰਾਜ ਇਹਨਾਂ ਨੂੰ ਆਪਣੀ ਚਰਨੀ ਲਾਏ, ਇਹਨਾਂ ਦੇ ਉੱਤੇ ਆਪਣੀ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਪਿੰਡ ਜੋੜੀਆਂ, ਗੁਰਦਾਸਪੁਰ ਜ਼ਿਲ੍ਹਾ, Dera Baba Nanak ਜੀ ਦੇ ਲਾਗੇ ਇੱਥੇ ਪਹੁੰਚੇ ਆ। ਸੰਗਤ ਬੰਬੇ ਤੋਂ ਆਈ ਹੈ ਸਮਾਨ ਲੈ ਕੇ, ਆਪਦਾ ਪਿਆਰ ਸਾਂਝਾ ਕਰਦੀ ਪਈ ਆ ਪਿੰਡਾਂ ਵਿੱਚ ਆ ਕੇ। ਤੇ ਜਿਹੜੇ ਪਸ਼ੂ ਹੁੰਦੇ ਆ, ਇਹਨਾਂ ਬੇਜਾਨਾਂ ਨੇ ਸਾਨੂੰ ਬੋਲ ਕੇ ਤੇ ਨਹੀਂ ਦੱਸਣਾ, ਪਰ ਗੁਰੂ ਸਾਹਿਬ ਨੇ ਸਾਨੂੰ ਇੱਕ ਫੀਲ ਕਰਨਾ ਸਿਖਾਇਆ, ਕਿਸੇ ਦਾ ਦਰਦ, ਕਿਸੇ ਦੀ ਚੀਜ਼ ਨੂੰ ਕਿੱਦਾਂ ਆਪਾਂ ਮਹਿਸੂਸ ਕਰਨਾ। ਸੋ ਨਾਲ ਇਹ ਟਰੱਕ ਫੀਡ ਦੇ ਵੀ ਭਰ ਕੇ ਨਾਲ ਲੈ ਕੇ ਆਏ ਆ ਤੇ ਆਪਣਾ ਪਿਆਰ ਸਾਂਝਾ ਕਰਨ ਵਾਸਤੇ ਪਿੰਡ ਜੋੜੀਆਂ ਪਹੁੰਚੇ ਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਨੂੰ ਵੀ ਬੜਾ ਚੰਗਾ ਲੱਗਦਾ ਪਿਆ ਆ ਕੇ ਆਪਣੇ ਹੱਥੋਂ ਇਹਨਾਂ ਨੂੰ ਚੀਜ਼ਾਂ ਦੇਣ ਲਈ, ਤੇ ਜਿਸ ਭਾਵਨਾ ਨਾਲ ਅਸੀਂ ਲੈ ਕੇ ਆਏ ਸੀ, ਉਸੇ ਭਾਵਨਾ ਨਾਲ ਇਹ ਲੈਂਦੇ ਪਏ ਨੇ। ਸਾਰੀ ਸਾਧ ਸੰਗਤ ਜੀ ਨੂੰ ਇੱਕ ਵਾਰੀ ਫੇਰ
ਅਸੀਂ ਬੰਬੇ ਵਿੱਚ ਬਹੁਤ ਸਾਰੀ ਮੀਡੀਆ ਵਿੱਚ ਦੇਖਿਆ ਸੀ ਕਿ ਇੱਥੇ ਸੇਵਾ ਵਾਸਤੇ ਲੋਕੀ ਨੰਬਰਸ ਦੇ ਦਿੰਦੇ ਆ, ਸਕੈਨਰਸ ਦੇ ਦਿੰਦੇ ਆ, ਬਟ ਅਸੀਂ ਵੀ ਸਰਪ੍ਰਾਈਜ਼ ਸੀਗੇ ਕਿ ਕਿੱਥੇ ਐਗਜ਼ੈਕਟਲੀ ਸਾਨੂੰ ਸੇਵਾ ਕਰਨੀ ਰਹਿਣੀ ਚਾਹੀਦੀ। ਜਿਵੇਂ ਮੇਰੀ ਮਾਸੀ ਦਾ ਵੀ ਪਿੰਡ ਹੈਗਾ ਜਲੰਧਰ, ਤਾਂ ਉੱਥੇ ਅਸੀਂ ਮੈਡੀਕਲ ਦੀ ਸੇਵਾ ਪਰਸਨਲੀ ਦੇਤੀ ਸੀ। ਸਾਨੂੰ ਪਤਾ ਹੈ ਕਿ ਸਾਡਾ ਦਸਵੰਧ ਇੱਥੇ ਜਾ ਰਿਹਾ ਹੈ, ਪਰ ਜਦੋਂ ਮਲਕੀਤ ਭਾਜੀ ਨੇ ਸਾਨੂੰ ਦੱਸਿਆ ਕਿ ਅਸੀਂ ਪਰਸਨਲੀ ਜਾ ਰਹੇ ਹਾਂ ਸੇਵਾ ਕਰਨ ਵਾਸਤੇ, ਤਾਂ ਅਸੀਂ ਵੀ ਉਹਨਾਂ ਨੂੰ ਜੁਆਇਨ ਹੋਏ। ਔਰ ਇਹਦੇ ਵਾਸਤੇ ਜੇ ਪਰਸਨਲੀ ਤੁਸੀਂ ਜਾ ਕੇ ਕਿੱਥੇ ਜਾ ਕੇ ਸੇਵਾ ਕਰਦੇ ਹੋ ਤਾਂ ਤੁਹਾਨੂੰ ਮਨ ਵੀ ਸੈਟਿਸਫੈਕਸ਼ਨ ਮਿਲਦਾ ਹੈ ਕਿ ਹਾਂ ਬਾਈ, ਇਹ ਮੇਰੀ ਪਰਸਨਲੀ ਸੇਵਾ ਹੋਈ, ਤਾਂ ਉਹਦੇ ਵਾਸਤੇ ਮਨੋਂ ਸ਼ਾਂਤੀ ਮਿਲੀ। ਬਟ ਇੱਕ ਬਹੁਤ ਸੈਡ ਵੀ ਫੀਲ ਹੋਇਆ ਕਿ ਪੰਜਾਬ ਇੱਕ ਇਸ ਤਰ੍ਹਾਂ ਦਾ ਸਟੇਟ ਹੈਗਾ ਜਿਹਨੇ ਹਰ ਵਾਰ ਦੂਜਿਆਂ ਨੂੰ ਸਪੋਰਟ ਦਿੱਤਾ ਹੈ। ਇਸ ਟਾਈਮ ਇਸ ਤਰ੍ਹਾਂ ਹੋ ਗਿਆ, ਹੁਣ ਪੰਜਾਬ ਨੂੰ ਆਪਾਂ ਨੂੰ ਸਪੋਰਟ ਕਰਨ ਵਾਸਤੇ ਆਉਣਾ ਪਿਆ। ਇਹ ਥੋੜ੍ਹਾ ਜਿਹਾ ਸਾਨੂੰ ਥੋੜ੍ਹਾ ਜਿਹਾ ਟੱਚੀ ਲੱਗਿਆ, ਬਾਕੀ ਤਾਂ ਸੇਵਾ ਕਰਕੇ ਬਹੁਤ ਚੰਗਾ ਲੱਗਿਆ ਸਾਨੂੰ। ਜਿੱਥੇ ਅਸੀਂ ਖਡੂਰ ਸਾਹਿਬ ਸਰਾਂ 'ਚ ਰੁਕੇ ਸੀ ਤਾਂ ਸਾਨੂੰ ਲੱਗਿਆ ਸੀ ਅਸੀਂ ਇੱਕ 8-10 ਹੀ ਵੋਲੰਟੀਅਰਸ ਹੋਣਗੇ ਤਾਂ ਅਸੀਂ ਇੰਨਾ ਮੈਨੇਜੇਬਲ ਹੋਣਗੇ ਸਾਰਿਆਂ ਨੂੰ ਵੰਡਣ ਵਾਸਤੇ। ਬਟ ਬਾਬਾ ਜੀ ਨੇ ਬੋਲਿਆ, ਤੁਸੀਂ ਥੱਲੇ ਆਓ, ਲੰਗਰ ਉਂਗਰ ਛਕੋ, ਆਪਾਂ ਅਨਾਉਂਸਮੈਂਟ ਕਰ ਦਿੰਦੇ ਆ ਤਾਂ ਆਪੇ ਲੋਕੀ ਸੇਵਾ ਵਾਸਤੇ ਆ ਜਾਣਗੇ। ਜਦ ਤੱਕ ਅਸੀਂ ਲੰਗਰ ਕਰਕੇ ਬਾਹਰ ਆਏ, ਅਸੀਂ ਨੇ ਦੇਖਿਆ ਇੰਨਾ ਵੱਡਾ ਇਕੱਠ, ਤਾਂ ਸਾਨੂੰ ਉਹ ਮਾਈਂਡ ਵਿੱਚ ਜਿਹੜਾ ਪ੍ਰੈਸ਼ਰ ਸੀਗਾ ਕਿ ਭਾਈ ਕਿਸ ਤਰ੍ਹਾਂ ਆਪਾਂ ਮੈਨੇਜ ਕਰਾਂਗੇ, ਉਸ ਤਰ੍ਹਾਂ ਕੁਝ ਲੱਗਿਆ ਹੀ ਨਹੀਂ, ਆਪੇ ਸਾਡਾ ਕੰਮ ਈਜ਼ੀਲੀ ਹੁੰਦਾ ਗਿਆ। ਤਾਂ ਇਹ ਚੀਜ਼ ਜਿਹੜੀ ਪੰਜਾਬ 'ਚ ਹੈਗੀ ਹੈ ਨਾ, ਉਹ ਦੂਸਰੇ ਸਟੇਟਾਂ 'ਚ ਕਿਤੇ ਨਹੀਂ ਹੈਗੀ ਹੈ। ਤੁਸੀਂ ਕੋਈ ਵੀ ਸਟੇਟ 'ਤੇ ਚਲੇ ਜਾਓ, ਮੈਂ ਬੰਬੇ ਘੁੰਮਿਆ, ਦਿੱਲੀ ਘੁੰਮਿਆ, ਉਹਦੇ ਵਿੱਚ ਤੁਹਾਨੂੰ ਹੁਣ ਇਹ ਹੈਗਾ, ਇਹ ਸਮਾਨ ਚੱਕ ਕੇ ਤੁਹਾਨੂੰ ਕਿਸੇ ਨੂੰ ਦੇਣਾ ਨਾ, ਉਹ ਉਹਨਾਂ ਨੂੰ ਲੋਕਾਂ ਨੂੰ ਬੁਲਾਉਣਾ ਪਊਗਾ ਪੈਸੇ ਦੇਗਾ ਕਿ ਭਾਈ ਇਹ ਸਮਾਨ ਇੱਥੇ ਲੋਡ ਕਰਨਾ ਹੈ, ਇੱਥੋਂ ਕੱਢਣਾ ਹੈ। ਤਾਂ ਇਹ ਚੀਜ਼ ਪੰਜਾਬ 'ਚ ਮੈਨੂੰ ਬਹੁਤ ਚੰਗੀ ਲੱਗੀ। ਆਪਣੇ ਹਰ ਇੱਕ ਗੁਰਦੁਆਰੇ 'ਚ ਆਪਾਂ ਜਾਓਗੇ ਨਾ, ਉੱਥੇ ਲੋਕ ਆਪਾਂ ਸਾਰਿਆਂ ਸੰਗਤਾਂ 'ਚ ਇਹੀ ਆ, ਕਿਰਤ ਕਰੋ, ਵੰਡ ਛਕੋ। ਆਪਾਂ ਆਪਣੀ ਰਿਸਪੌਂਸਿਬਿਲਿਟੀ ਨਿਭਾਉਂਦੇ ਆ। ਹੁਣ ਇਹ ਇਹਨਾਂ ਦੀ ਰਿਸਪੌਂਸਿਬਿਲਿਟੀ ਨਹੀਂ ਹੈ, ਬਟ ਇਹ ਆਪ ਆਪਣੇ ਮਨੋਂ ਆਏ ਆ ਔਰ ਉਹਦੇ ਵਾਸਤੇ ਜੁੜੇ ਆ। ਇਸ ਤਰ੍ਹਾਂ ਕੋਈ ਵੀ ਹੁਣ ਇੱਥੇ ਇੱਧਰ ਦੇਖੋ, ਅੱਧੇ ਇੱਧਰ ਦੇ ਪਿੰਡ ਦੇ ਹੋਣਗੇ, ਬਾਕੀ ਸਾਰੇ ਦੂਜੇ ਦੂਜੇ ਥਾਂ ਦੇ ਪਿੰਡ ਦੇ ਵੀ ਆ ਕੇ ਇੱਥੇ ਜੁੜੇ ਆ। ਤਾਂ ਇਹ ਚੀਜ਼ ਐਕਚੁਅਲੀ ਤੁਸੀਂ ਨੂੰ ਦੂਜੇ ਥਾਂ 'ਚ ਦੇਖਣ ਨਹੀਂ ਮਿਲੂਗੀ।